ਹਾਂਜੀ, ਗੁੱਡ ਮਾਰਨਿੰਗ ਬਾਬਿਓ, ਹੋਰ ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ ਤੁਸੀਂ ਵੀ ਤੇ ਆਪਾਂ ਵੀ ਪੂਰੇ ਕਾਇਮ ਆ। ਤੇ ਅੱਜ ਚੱਲੇ ਆ ਉੱਧਰ ਪੀਰ ਨਿਗਾਹੇ ਮੱਥਾ ਟੇਕਣਾ ਤੇ ਫੇਰ ਕਰਾਉਂਦੇ ਤੁਹਾਨੂੰ ਵੀ ਉੱਧਰ ਦਰਸ਼ਨ ਜਗ੍ਹਾ ਦੇ। ਚਲੋ ਮਿਲਦੇ ਆਂ ਫੇਰ। ਕੀ ਕਰੂ ਦੱਸੋ ਬਾਬਿਓ ਬੰਦਾ, ਮੈਂ ਸਵਾ ਛੇ ਦਾ ਉੱਠਿਆ ਸੀ, ਮੈਂ ਕਿਹਾ ਚੱਲ ਸਾਢੇ ਕੁ ਸੱਤ ਚੱਲ ਜਾਂਗੇ ਟਾਈਮ ਸਿਰ, ਨਾਲੇ ਆ ਜਾਂਗੇ। ਫੇਰ ਨੀਂਦ ਆ ਗਈ, ਦਸ ਵੱਜ ਗਏ ਹੁਣ, ਹੁਣ ਚੱਲੇ ਆ। ਲਓ ਜੀ ਪਹੁੰਚ ਗਏ। ਵੀਰਵਾਰ ਅੱਜ ਰਸ਼ ਬਹੁਤ ਆ, ਦੋ ਢਾਈ ਘੰਟੇ ਲੱਗ ਗਏ ਆਉਂਦਿਆਂ ਨੂੰ।
सभी के लिए जरूरी सूचना, आप सभी को सूचित किया जाता है कि।
ਟੇਕ ਹੋ ਗਿਆ ਮੱਥਾ ਬਾਬਿਓ, ਪਰ ਵੀਰਵਾਰ ਕਰਕੇ ਸੰਗਤ ਬਹੁਤ ਜ਼ਿਆਦਾ ਆ। ਉੱਦਾਂ ਸ਼ਾਇਦ ਘੱਟ ਹੁੰਦੀ ਹੋਊਗੀ ਹੋਰ ਦਿਨ, ਵੀਰਵਾਰ ਕਰਕੇ ਸੰਗਤ ਜ਼ਿਆਦਾ। ਉੱਦਾਂ ਚਲੋ ਵਧੀਆ ਹੋ ਗਿਆ ਦਰਸ਼ਨ। ਹਾਂਜੀ ਮਿੱਤਰੋ, ਕਿੱਦਾਂ ਫੇ? ਆ ਗਿਆ ਸੀ ਪਿੰਡ ਮੈਂ, ਆ ਕੇ ਫੇ ਸੌਂ ਗਿਆ ਮੈਂ, ਥੱਕ ਜਿਹਾ ਹੋ ਗਿਆ। ਤੇ ਹੈਗਾ ਤਾਂ ਉੱਦਾਂ ਲਾਗੇ ਹੀ ਆ, ਮਤਲਬ ਚੜ੍ਹਾਈਆਂ ਤਰਾਈਆਂ ਦਾ ਪਹਾੜਾ ਪਹਾੜੀ ਕਰਕੇ ਥੋੜ੍ਹਾ ਦੂਰ ਲੱਗਦਾ, ਪਰ ਉੱਦਾਂ ਲਾਗੇ ਹੀ, ਇੰਨਾ ਦੂਰ ਵੀ ਹੈ ਨਹੀਂ ਗਾ। ਤੇ ਮੈਂ ਆਇਆ ਸੀ ਹੁਣ ਮੋਟਰ ਬੰਦ ਕਰਨ, ਕਮਾਦ ਬੀਜਿਆ ਸੀ, ਉਹਨੂੰ ਪਾਣੀ ਛੱਡਿਆ ਸੀਗਾ। ਤੇ ਮੈਂ ਸੁੱਤਾ ਉੱਠ ਕੇ ਆਇਆ, ਘਰ ਦੇ ਕਹਿੰਦੇ ਮੋਟਰ ਬੰਦ ਕਰੇ ਆ। ਮੈਂ ਕਿਹਾ ਚੱਲ ਗਿਆ ਤਾਂ ਬੱਤੀ ਚਲ ਗਈ, ਆਹ ਨੀਂਦ ਵੀ ਖਰਾਬ ਹੋਈ। ਚਲੋ ਕੋਈ ਨਹੀਂ, ਹੁਣ ਜਾ ਕੇ ਥੋੜ੍ਹਾ ਟਾਈਮ ਰੈਸਟ ਕਰ ਲੈਂਦੇ ਆ, ਫੇਰ ਕਰਦੇ ਆ ਫੇਰ ਗੱਲਬਾਤ। ਕਣਕਾਂ ਵੀ ਬਾਬੇ ਉਹ ਰੰਗ ਬਦਲਣ ਲੱਗ ਪਈਆਂ ਆਪਣਾ, ਹੁਣ ਆਪਣੇ ਰੂਪ 'ਚ ਆਉਣ ਲੱਗੀਆਂ, ਅਸਲੀ ਰੂਪ 'ਚ। ਹੁਣ ਦੇਖਿਓ ਕਿੱਦਾਂ ਤੂੜੀ ਤੂੜੀ ਚਾਰੇ ਪਾਸੇ ਦਿਸਿਆ ਕਰਨੀ ਆ। ਉੱਦਾਂ ਵਧੀਆ ਇਹ ਵਾਈਬ ਜੀ, ਗੁੱਡ ਵਾਈਬ ਆ, ਵਧੀਆ ਆਉਂਦੀ ਫਿਰ ਤਾਂ। ਕੰਬਾਈਨਾਂ ਜਿਹੀਆਂ ਜਦੋਂ ਚੱਲਦੀਆਂ, ਜਦੋਂ ਗਰਮੀਆਂ ਦੇ ਦਿਨ ਹੁੰਦੇ ਆ, ਵਧੀਆ ਜਿਹਾ ਲੱਗਦਾ ਉੱਦਾਂ। ਸਿਆਲਾਂ ਦਾ ਵੀ ਵਧੀਆ ਆ, ਪਰ ਗਰਮੀਆਂ ਦਾ ਥੋੜ੍ਹਾ ਉੱਦਾਂ ਕਈ ਰਿਪੋਰਟ ਲੱਗਦੀ ਆ। ਮੈਨੂੰ ਬਹੁਤ ਵਧੀਆ ਲੱਗਦੀ ਵਾਈਬ ਜੀ, ਮਤਲਬ ਗਰਮੀਆਂ ਨਹੀਂ ਵਧੀਆ ਲੱਗਦੀਆਂ, ਉੱਦਾਂ ਵਧੀਆ ਲੱਗਦਾ ਜਿਹੜੀ ਵਾਈਬ ਜੀ ਆਉਂਦੀ ਹੁੰਦੀ ਇੱਕ, ਤੁਸੀਂ ਸਮਝ ਸਕਦੇ ਜੇ ਤੁਹਾਨੂੰ ਪਤਾ ਹੋਵੇ। ਪਰ ਇੱਕ ਗੱਲ ਆ, ਜਦੋਂ ਤੂੜੀ ਆਪ ਅੰਦਰ ਸਿੱਟਣੀ ਪਵੇ ਨਾ ਲੱਦ ਲੱਦ ਕੇ ਖੇਤਾਂ 'ਚ, ਪਤਾ ਤਾਂ ਫੇਰ ਲੱਗਦਾ, ਉੱਦਾਂ ਤਾਂ ਵਧੀਆ ਲੱਗਦਾ ਸਾਰਾ ਕੁਛ, ਪਰ ਕੰਮ ਵੀ ਕਰਨਾ ਚਾਹੀਦਾ, ਕੰਮ ਵੀ ਜ਼ਰੂਰੀ ਆ। ਤੇ ਉਦੋਂ ਬਹੁਤ ਗਰਮੀ ਲੱਗਦੀ ਆ। ਚਲੋ।
ਆਹ ਰੈਸਪੀ ਬਾਬੇ ਉਹ ਕਿਹਨੇ ਕਿਹਨੇ ਟਰਾਈ ਕੀਤੀ ਆ? ਦਹੀਂ 'ਚ ਪਕੌੜੀਆਂ ਪਾ ਕੇ ਖੱਟੇ ਵਾਲੀਆਂ, ਉੱਤੋਂ ਗੰਢਾ, ਲੂਣ, ਮਸਾਲਾ। ਮੈਨੂੰ ਭੁੱਖ ਲੱਗੀ ਸੀਗੀ ਅਤੇ ਮੈਗੀ ਪਹਿਲਾਂ ਬਣਾਉਣ ਲੱਗਾ ਮੈਂ। ਮੈਂ ਕਿਹਾ ਯਾਰ ਉਹ ਵੀ ਟਾਈਮ ਲੱਗ ਜਾਣਾ ਨਾ, ਫਿਰ ਮੈਂ ਕਿਹਾ ਹੋਰ ਕੀ ਖਾਵਾਂ ਹਾਲੇ, ਮੈਂ ਕਿਹਾ ਰੋਟੀ ਠਹਿਰ ਕੇ ਖਾਊਂਗਾ ਰਾਤ ਨੂੰ। ਅਤੇ ਹੁਣ ਫਿਰ ਬਣਾਇਆ ਇਹ, ਮੈਂ ਕਿਹਾ ਚੱਲ ਵਧੀਆ ਇਹ, ਤੁਸੀਂ ਕਿਸੇ ਨੇ ਕੀਤਾ ਟਰਾਈ ਕਦੀ ਇਹ? ਚਲੋ ਜ਼ਿਆਦਾ ਭੁੱਖ ਲੱਗਦੀ ਹੁੰਦੀ ਫਿਰ ਖੜ੍ਹੇ ਪੈਰ ਜੁਗਾੜ ਬਣਾ ਲਈਦਾ ਇੱਦਾਂ ਦਾ। ਸਾਡੇ ਏਰੀਏ ਦਾ ਇੱਕ ਗੇੜਾ ਕੱਢਿਆ, ਜੰਗਲ ਦਾ ਲੱਗੂ ਤੈਨੂੰ ਟੂਰ ਬੱਲਿਆ। ਹੈ ਨਾ ਫਿਰ ਦਰਖਤ ਹੀ ਦਰਖਤ। ਬਾਕੀ ਇੱਕ ਗੱਲ ਆ, ਉੱਧਰ ਲੋਕੇਸ਼ਨਾਂ ਬਾਹਲੀਆਂ ਘੈਂਟ ਘੈਂਟ ਆ, ਸਿਰਾ ਹੀ ਆ। ਫੇਰ ਜਾਵਾਂਗੇ ਕਿਤੇ, ਫੇਰ ਫੋਟੋਆਂ ਫੋਟੋਆਂ ਖਿੱਚਾਂਗੇ। ਉੱਧਰੋਂ ਆਉਣ ਨੂੰ ਦਿਲ ਨਹੀਂ ਕਰਦਾ ਬੰਦੇ ਦਾ ਉੱਦਾਂ ਉਹ ਏਰੀਏ 'ਚੋਂ। ਵਧੀਆ, ਪਰ ਜਿਹੜੇ ਉੱਥੇ ਉੱਦਾਂ ਰਹਿੰਦੇ ਵਿਚਾਰੇ ਪੱਕੇ, ਉਹਨਾਂ ਦੇ ਘਰ ਉੱਧਰ ਹੀ ਆ ਪਿੰਡ, ਉਹਨਾਂ ਨੂੰ ਤਾਂ ਇੱਧਰ ਆਪਣਾ ਏਰੀਆ ਵਧੀਆ ਲੱਗਦਾ ਹੋਣਾ ਨਾ, ਜਿੱਦਾਂ ਸਾਨੂੰ ਉੱਧਰ ਲੱਗਦਾ। ਕਈ ਕਈ ਵਾਰੀ ਹੁੰਦਾ ਅਤੇ ਸਾਨੂੰ ਕੋਈ ਮਤਲਬ ਹੋਰ ਏਰੀਆ ਵਧੀਆ ਲੱਗਦਾ ਅਤੇ ਉਹਨਾਂ ਨੂੰ ਸਾਡਾ ਏਰੀਆ ਵਧੀਆ ਲੱਗਦਾ, ਇੱਦਾਂ ਹੀ ਹੁੰਦਾ। ਪਰ ਜਦੋਂ ਅਸੀਂ ਆਪਣੇ ਏਰੀਏ ਆ ਜਾਂਦੇ ਹਾਂ, ਫਿਰ ਸਾਨੂੰ ਇੱਦਾਂ ਲੱਗਦਾ ਵੀ ਆਪਣਾ ਹੀ ਠੀਕ ਆ, ਹੈ ਨਾ। ਅਤੇ ਬਾਕੀ ਚਲੋ ਠੀਕ ਆ, ਫਿਰ ਮਿਲਦੇ ਹਾਂ ਅਗਲੇ ਵਲੋਗ 'ਚ।